2 ਨੂੰ ਸਾਡੇ ਇੱਕ ਹਰਜਿੰਦਰ ਸਿੰਘ ਸੀ ਜਿਹੜਾ ਹਯਾਤਪੁਰੇ ਦਾ, ਉਹਦਾ ਮੋਬਾਈਲ ਚੋਰੀ ਹੋਇਆ ਸੀ। ਉਹ ਤੋਂ ਬਾਅਦ ਸਾਡੇ ਐਸਐਚਓ ਸਾਹਿਬ ਤੇ ਇਹਨਾਂ ਦੇ ਥਾਣੇਦਾਰ ਸਾਹਿਬ ਜਿਹੜੇ ਆ, ਪੂਰੀ ਟੀਮ ਨਾਲ ਹਾਰਡ ਵਰਕ ਪੂਰਾ ਕਰਦੇ ਹੋਏ ਦੋ ਚੋਰ ਜਿਹੜੇ ਆ, ਅਕਸ਼ੇ ਕੁਮਾਰ ਤੇ ਅਰਜਨ ਕੁਮਾਰ, ਇਹ ਦੋਨੇ ਅਰੈਸਟ ਕੀਤੇ ਆ, ਜਿਨ੍ਹਾਂ ਕੋਲੋਂ 14 ਮੋਬਾਈਲ ਜਿਹੜੇ ਆ, ਇਹਨਾਂ ਨੇ ਅੱਡ ਅੱਡ ਲੋਕੇਸ਼ਨਾਂ ਤੋਂ ਚੋਰੀ ਕਰਦੇ ਸੀ ਮੋਬਾਈਲ ਇਹ। ਲੁਧਿਆਣੇ ਫੋਕਲ ਪੁਆਇੰਟ ਤੋਂ ਤੇ ਉੱਥੋਂ ਚੋਰੀ ਕਰਕੇ ਇੱਥੇ ਕੁਹਾੜੇ ਤੋਂ ਵੀ ਚੋਰੀ ਕੀਤੇ ਨੇ। ਇੱਥੇ ਲਿਆ ਕੇ ਜਿਹੜਾ ਲੇਬਰਮੈਨ ਸੀ ਜਿਹੜੇ ਬੰਦੇ, ਉਹਨਾਂ ਨੂੰ ਮੋਬਾਈਲ ਵਗੈਰਾ ਵੇਚ ਦਿੰਦੇ ਸੀ। 14 ਮੋਬਾਈਲ ਅਸੀਂ ਰਿਕਵਰ ਕਰ ਲਏ ਆ। ਇਹਦਾ ਅੱਜ ਪੇਸ਼ ਕਰਾਂਗੇ, ਰਿਮਾਂਡ ਲੈ ਰਹੇ ਆ, ਤਫਤੀਸ਼ ਜਿਹੜੀ ਜਾਰੀ ਹੈ। ਇਸ ਤੋਂ ਬਿਨਾਂ 2/3/25 ਨੂੰ ਜਿਹੜਾ ਇੱਕ ਸਾਡੇ ਸਨੈਚਿੰਗ ਹੋਈ ਸੀ ਬੱਸ ਸਟੈਂਡ ਦੇ ਵਿੱਚ, ਜਿਹਦੇ ਵਿੱਚ ਦੋ ਮੁਲਜ਼ਮ ਜਿਹੜੇ ਆ, ਗੁਰਪ੍ਰੀਤ ਸਿੰਘ ਤੇ ਅਮਰਜੀਤ ਸਿੰਘ, ਇਹ ਸ਼ਤਾਬਗੜ੍ਹ ਪਿੰਡ ਦੇ ਨੇ। ਦੋਨੇ ਹੀ ਇਹ ਬੱਚੇ ਜਿਹੜੇ 8-8 ਪੜ੍ਹੇ ਹੋਏ ਨੇ। ਇਹਨਾਂ ਨੂੰ ਅਰੈਸਟ ਕੀਤਾ। ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਜਿਹੜੇ ਪੰਜ ਮੋਬਾਈਲ ਜਿਹੜੇ ਨਹੀਂ ਸਨੈਚ ਕੀਤੇ ਹੋਏ ਸੀ, ਉਹ ਅਸੀਂ ਬਰਾਮਦ ਕੀਤੇ ਆ। ਈਵਨ ਕਿ ਜਿਹੜਾ ਇੱਥੇ ਕਿਸੇ ਲੇਬਰ ਵਾਲਾ ਤੋਂ ਬਿਨਾਂ ਕਿਸੇ ਦੁਕਾਨ ਵਾਲੇ ਨੂੰ ਮੋਬਾਈਲ ਹੀ ਨਹੀਂ ਵੇਚਿਆ, ਉਹ ਵੀ ਐਸਐਚਓ ਸਾਹਿਬ ਬੜੀ ਸ਼ਿੱਦਤ ਨਾਲ ਲੱਗੇ ਆ। ਦੁਕਾਨਦਾਰ ਜਿਹੜਾ ਬਿਨਾਂ ਬਿੱਲ ਤੋਂ ਲਊਗਾ, ਉਹਦੀ ਵੀ ਇਸ ਮੁਕੱਦਮੇ ਜਿਹੜੀ ਗ੍ਰਿਫਤਾਰੀ ਕੀਤੀ ਜਾਊ।
ਤੀਸਰਾ ਚੋਰੀ ਵਾਲਾ ਮਾਮਲਾ ਸਰ, ਮੋਟਰਸਾਈਕਲ ਵਾਲਾ।
ਤੇ ਇਸ ਤੋਂ ਬਿਨਾਂ ਤੀਜਾ ਇੱਕ ਮੋਟਰਸਾਈਕਲ ਚੋਰੀ ਹੋਇਆ ਸੀ ਸਾਡੇ 1/3/25 ਲੇਟੈਸਟ ਹੀ। ਉਹ ਮੋਟਰਸਾਈਕਲ ਚੋਰੀ ਦੇ ਵਿੱਚ ਜਿਹੜਾ ਦੋਸ਼ੀ ਪੰਡਤ ਰਾਮ ਉਰਫ ਗੱਗੀ, ਇਹ ਰਵਿਦਾਸ ਨੇੜੇ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਪੁਰਾਣੀ ਸਬਜ਼ੀ ਮੰਡੀ ਦੇ ਲਾਗੇ ਰਹਿੰਦਾ ਸੀ। ਇਹਨੂੰ ਕਾਬੂ ਕਰਕੇ ਚੋਰੀ ਦਾ ਜਿਹੜਾ ਮੋਟਰਸਾਈਕਲ ਬਰਾਮਦ ਕੀਤਾ ਹੈ। ਇਹਨਾਂ ਤਿੰਨਾਂ ਮੁਕੱਦਮਿਆਂ ਦੇ ਮੁਲਜ਼ਮਾਂ ਦਾ ਜਿਹੜਾ ਅੱਜ ਰਿਮਾਂਡ ਲੈ ਰਹੇ ਹਾਂ। ਤਫਤੀਸ਼ ਸਾਡੀ ਗੋਇੰਗ ਔਨ ਹੈ। ਹੋਰ ਵੀ ਜਿਹੜੇ ਅਹਿਮ ਸੁਰਾਗ ਲੱਗਣ ਦੀ ਸੰਭਾਵਨਾ ਹੈ।
ਇਹ ਕੋਈ ਨਸ਼ਿਆਂ ਦੀ ਪੂਰਤੀ ਕਰਦੇ ਸੀ ਜਾਂ ਕਿਸ ਪਰਪਸ ਲਈ ਇਹ ਕਰਦੇ ਸੀ?
ਨਹੀਂ, ਇਹਨਾਂ ਚੋਂ ਇੱਕ ਬੰਦਾ ਹੈ ਜਿਹੜਾ ਨਸ਼ੇ ਵਾਲਾ। ਨਹੀਂ, 8-8 ਪੜ੍ਹੇ ਆ, ਕੰਮ ਕੋਈ ਹੋਰ ਕਰ ਨਹੀਂ ਰਹੇ। ਇਹੋ ਜਿਹੀ ਸਨੈਚਿੰਗ ਕਰਕੇ ਜਿਵੇਂ 7-10 ਹਜ਼ਾਰ ਦਾ ਮੋਬਾਈਲ ਖੋਹਿਆ ਤੇ ਉਹ ਅੱਗੇ 2000 ਚ ਵੇਚਤਾ।
ਤੇ ਹੋਰ ਵੀ ਇਹਨਾਂ ਨੇ ਵਾਰਦਾਤਾਂ ਮੰਨੀ ਜੀ ਕੋਈ, ਜਿਹੜੀਆਂ ਸਨੈਚਿੰਗ ਤੋਂ, ਜਿਹੜੇ ਬਰਾਮਦੀ ਤੋਂ ਇਲਾਵਾ ਜੀ?
ਇਹ ਤੋਂ ਬਿਨਾਂ ਅੱਜ ਰਿਮਾਂਡ ਲੈ ਕੇ ਇੰਸੀਡੈਂਟ ਹੋਰ ਵੀ ਇਹਨਾਂ ਨੇ ਮੰਨੇ ਆ ਚਾਰ ਚਾਰ ਪੰਜ ਪੰਜ ਜੀ। ਉਹ ਵੀ ਅਸੀਂ ਤਸਦੀਕ ਕਰਦੇ ਹਾਂ।
ਇਹਨਾਂ ਦੀ ਉਮਰ ਕਿੰਨੀ ਕੁ ਹੋਊਗੀ ਜੀ?
ਇਹ ਸਾਰੇ ਜਿਹੜੇ ਆ 22-23 ਸਾਲ ਦੀ ਏਜ ਦੇ ਵਿੱਚ।
ਕੋਈ ਮੈਰਿਡ ਵੀ ਹੈ ਇਹਨਾਂ 'ਚ?
ਨਹੀਂ ਮੈਰਿਡ।
ਇਹਨਾਂ ਨੇ ਮਾਛੀਵਾੜਾ ਤੋਂ ਇਲਾਵਾ ਕਿਤੇ ਬਾਹਰਲੇ ਇਲਾਕੇ 'ਚ ਹੋਰ ਕਿਤੇ, ਕੁਹਾੜੇ ਤੋਂ ਇਲਾਵਾ ਕਿਤੇ ਲੁਧਿਆਣੇ?
ਇਹਨਾਂ ਨੇ ਕੁਹਾੜਾ, ਲੁਧਿਆਣਾ ਫੋਕਲ ਪੁਆਇੰਟ ਜੀ। ਲੁਧਿਆਣੇ ਸ਼ਹਿਰ ਦੇ ਵਿੱਚ ਕਾਫੀ ਵਾਰਦਾਤਾਂ, ਮੈਕਸੀਮਮ ਵਾਰਦਾਤਾਂ ਇਹਨਾਂ ਨੇ ਲੁਧਿਆਣੇ ਸ਼ਹਿਰ 'ਚ ਕੀਤੀਆਂ।
ਇਹ ਮੋਬਾਈਲ ਕਿੰਨੇ ਕੁ ਦੁਕਾਨਦਾਰਾਂ ਨੂੰ ਕੋਲ ਵੇਚਦੇ ਸੀ ਜੀ?
ਇੱਕ ਦੁਕਾਨਦਾਰ ਦਾ ਸਾਡਾ ਨਾਂ ਆਇਆ ਸਾਹਮਣੇ, ਉਹ ਐਸਐਚਓ ਸਾਹਿਬ ਉਹ ਕਰ ਰਹੇ ਆ, ਉਹ ਦੁਕਾਨਦਾਰ ਦਾ ਵੀ ਜਿਹੜਾ ਗ੍ਰਿਫਤਾਰ ਕੀਤਾ ਜਾਊਗਾ ਇਸ ਮੁਕੱਦਮੇ ਵਿੱਚ। ਮੇਰੇ ਵੱਲੋਂ ਤੁਹਾਡੇ ਜਰੀਏ ਦੁਕਾਨਦਾਰਾਂ ਨੂੰ ਵੀ ਅਪੀਲ ਹੈ, ਭਾਵੇਂ ਕੋਈ ਜਿਊਲਰ ਨੇ, ਭਾਵੇਂ ਮੋਬਾਈਲ ਦਾ ਕੰਮ ਕਰਨ ਵਾਲੇ ਆ, ਬਿਨਾਂ ਬਿੱਲ ਤੋਂ, ਬਿਨਾਂ ਰਸੀਦ ਤੋਂ ਇਹੋ ਜਿਹਾ ਸਮਾਨ ਨਾ ਖਰੀਦਣ। ਜੇ ਕੋਈ ਖਰੀਦੂਗਾ ਤਾਂ ਉਹਨੂੰ ਜਿਹੜਾ 411 ਦੇ ਵਿੱਚ ਹੀ ਜਿਹੜਾ ਚੋਰੀ ਦਾ ਸਮਾਨ ਲੈਣ ਦੇ ਵਿੱਚ ਬੁੱਕ ਕੀਤਾ ਜਾਊ।
ਠੀਕ।